ਮੂੰਹ ਬੰਨਿਆ। ਹਾਂਜੀ ਸਰ, ਕੀ ਮਾਮਲਾ ਹੈ ਜੀ?
Please wait, please wait for please wait for a while.
ਦੇ ਥੱਲੇ ਲੰਮੇ ਪੈ ਚੁੱਕੇ ਨੇ, ਬਾਰ-ਬਾਰ ਕਹਿ ਰਹੇ ਨੇ ਵੀ ਮੁੰਡੇ ਨੂੰ ਨਾਲ ਖੜਿਆ ਜਾਵੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ।
ਇਹਨੂੰ ਬੀਬੀਆਂ ਨੂੰ ਪਰੇ ਕਰਾ ਲਈ।
ਤੁਸੀਂ ਅੰਦਰ ਆਓ, ਆਹੋ, ਤੁਸੀਂ ਅੰਦਰ ਆਓ, ਤੁਹਾਨੂੰ
ਆਹੋ।
ਸਾਡੇ ਨਾਲ ਧੱਕਾ ਮਾਰਦੇ, ਉਹਨਾਂ ਦਾ ਰੋਸ ਹੈ ਇਹਨਾਂ ਦੀ ਇੰਨੀ ਬੱਚੀ ਨਾਲ, ਅੱਜ ਇਹਦੀ ਬੱਚੀ ਨਾਲ।
ਮੈਂ ਇਸ ਕੋਲ ਤੋੜਦਾ
ਆਪਾਂ ਕੁਛ ਨੁਕਸਾਨ ਨਹੀਂ ਕੀਤਾ, ਕੋਈ ਨੁਕਸਾਨ ਨਹੀਂ ਕੀਤਾ।
ਕੋਈ ਵੀ ਰਸਤਾ ਕਲੀਅਰ।
ਹਾਂਜੀ ਸਰ, ਇੱਕ ਸਕੂਲ ਦੇ ਵਿੱਚ ਜਿਹੜਾ ਇੱਕ ਬੱਚੀ ਨਾਲ ਗਲਤ ਹੋਇਆ।
ਇਹ ਜੀ ਮਜੀਠਾ ਰੋਡ ਬਾਈਪਾਸ ਤੇ ਰਤਰਾ ਪਬਲਿਕ ਸਕੂਲ ਹੈ। ਇੱਥੇ ਸਾਨੂੰ ਕਰੀਬ ਘੰਟਾ ਕੁ ਪਹਿਲਾਂ 1 ਵਜੇ ਅੱਜ 26 ਤਰੀਕ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ 5 ਸਾਲ ਦੀ ਬੱਚੀ, ਜਿਸ ਦਾ ਅਸੀਂ ਨਾਮ ਰਿਵੀਲ ਨਹੀਂ ਕਰ ਸਕਦੇ, ਕਿ ਉਸ ਨਾਲ ਕੋਈ ਦੁਸ਼ਕਰਮ ਹੋਇਆ ਵਾ, ਜਿਸ ਤੇ ਤੁਰੰਤ ਪੁਲਿਸ ਪਾਰਟੀ ਸਾਡੀ ਇੱਥੇ ਮੌਕੇ ਤੇ ਪਹੁੰਚ ਗਈ ਹੈ। ਹੁਣ ਅਸੀਂ ਲੜਕੀ ਦਾ ਜਾਂ ਉਸ ਦੀ ਮਦਰ ਦਾ, ਦੋਨਾਂ ਚੋਂ ਜੋ ਵੀ ਸਹਿਮਤੀ ਨਾਲ ਸਬ ਇੰਸਪੈਕਟਰ ਲੜਕੀ ਨੂੰ ਥਾਣੇ ਬੁਲਾ ਲਿਆ ਗਿਆ ਵਾ। ਉਹਨਾਂ ਦੀ ਸਟੇਟਮੈਂਟ ਲੈ ਕੇ ਜਿਸ ਲੜਕੇ ਦੇ ਖਿਲਾਫ ਇਹ ਦੋਸ਼ ਲਗਾ ਰਹੇ ਨੇ, ਉਹ ਵੀ ਜੁਵੀਨਾਈਲ ਹੈ, 18 ਸਾਲ ਤੋਂ ਘੱਟ ਦਾ ਵਾ, ਉਹਦਾ ਵੀ ਨਾਮ ਰਿਵੀਲ ਨਹੀਂ ਕਰ ਸਕਦੇ। ਜੋ ਵੀ ਇਹ ਕਾਰਵਾਈ ਲਈ ਆਪਣੀ ਸਟੇਟਮੈਂਟ ਦੇਣਗੇ, ਉਸ ਦੇ ਤਹਿਤ FIR ਦਰਜ ਕਰਕੇ ਉਸ ਨੂੰ ਐਪਰੀਹੈਂਡ ਕੀਤਾ ਜਾਊਗਾ।
ਜਿਹੜਾ ਲੜਕਾ ਸੀ ਉਹ ਵੀ ਇਸੇ ਸਕੂਲ ਦੇ ਵਿੱਚ ਪੜ੍ਹਦਾ ਸੀ?
ਬਿਲਕੁਲ ਜੀ, ਉਹ ਵੀ ਇਸੇ ਸਕੂਲ ਦੇ ਸਟੂਡੈਂਟ ਆ ਜੀ।
ਆਪਣੀ ਕਾਰਵਾਈ ਜਿਹੜੀ ਆ ਉਹ ਕਰਦੇ ਨੇ, ਐਸਐਚਓ ਆਪਣੀ ਕਾਰਵਾਈ ਕਰਦੇ, ਤੁਸੀਂ ਕਿਉਂ ਨਹੀਂ ਕਰਦੇ? ਐਸਐਚਓ ਆਪਣੀ ਕਾਰਵਾਈ ਕਰ ਰਹੇ ਨੇ, ਤੁਸੀਂ ਕਿਉਂ ਐਸਐਚਓ ਬਹੁਤ ਵਧੀਆ ਸਾਰੇ ਆਪਣੀ ਕਾਰਵਾਈ ਕਰ ਰਹੇ ਨੇ।
ਉਹ ਯਾਰ, ਜਾਮ ਨਹੀਂ ਲੱਗਣ ਦੇਣਾ, ਥੋੜਾ ਅੰਦਰ ਬਾਹਰ ਕਰਕੇ ਲਵਾ। ਮੇਰੇ ਨਾਲ ਗੱਲ ਕਰਾ ਦੇ, ਮੇਰੇ ਨਾਲ ਗੱਲ ਕਰਾ ਦੇ।
ਆਇਓ ਅੰਦਰ ਆਇਓ, ਬਾਹਰ ਆਇਓ, ਡੀਐਸਪੀ ਕਰੀਏ ਬਾਈ। ਸ਼ੂਟ ਕਰਦੇ ਪਏ ਨਾ।
ਇਨਸਾਨ ਬਾਹਰ ਦਾ ਕੀ ਕਰੂਗਾ? ਮਾਂ ਪਿਓ ਦੇ ਮਾਂ ਪਿਓ ਦੇ ਘਰ ਭੇਜਦਾ ਵਾ ਬਾਹਰੋਂ ਬੱਚੇ ਨੂੰ ਪਿਆਉਣ ਲਈ।
ਬੱਚੀ ਗਈ ਉਹ।
5 ਸਾਲ ਦੀ ਬੱਚੀ ਆ, ਉਹਨੂੰ 5 ਸਾਲ ਦੀ ਬੱਚੀ ਨੂੰ ਕੀ ਪਤਾ ਵਾ? ਮੰਨ ਲਓ ਆਪਾਂ ਤੁਹਾਡੀ ਬੱਚੀ ਨਾਲ ਗਲਤ ਕੰਮ ਕਰਦੇ ਆ, ਮੈਨੂੰ ਲਾ ਲਓ ਤੁਸੀਂ, ਮੈਂ ਤੁਹਾਡੀ ਬੱਚੀ ਨਾਲ ਗਲਤ ਕੰਮ ਕਰਾਂਗਾ, ਤੁਸੀਂ ਮੈਨੂੰ ਘੱਟ ਕਰੋਗੇ ਮੇਰੇ ਨਾਲ? ਜੇ ਮੇਰੇ ਨਾਲ ਘੱਟ ਕਰੋਗੇ ਤੇ ਮੇਰੇ ਜੁੱਤੀਆਂ ਮਾਰੋ ਹੁਣੇ ਟਾਈਮ ਤੇ, ਇਸੇ ਟਾਈਮ ਤੇ। ਜੇ ਮੈਂ ਮਾੜਾ ਬੋਲਦਾ ਪਿਆ ਤੇ ਫਿਰ ਮੈਨੂੰ ਤਾੜੀ ਮਾਰੋ।
ਹੁਣ ਪੁਲਿਸ ਵਾਲੇ ਨੇ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਲਿਆ ਸੀ ਕਿ ਨਹੀਂ ਫੜਿਆ ਗਿਆ?
ਭਾਈ। ਪੁਲਿਸ ਵਾਲਾ ਮੇਰੇ ਮੈਂ ਮੂੰਹ ਤੇ ਕਿੰਨਾ, ਚਾਹੇ ਪੁਲਿਸ ਵਾਲਾ ਹੋਵੇ, ਚਾਹੇ ਮੰਤਰੀ ਹੋਵੇ, ਚਾਹੇ ਮੋਦੀ ਹੋਵੇ, ਚਾਹੇ ਕੋਈ ਹੋਵੇ, ਜੇ ਤੁਸੀਂ ਕਾਰਕੁਨੀ ਵਾਲੇ ਕਰ ਜਾਓ ਤੇ ਮੈਂ ਤੁਹਾਡੀ ਸਾਰੀ ਉਮਰ ਜੁੱਤੀ 'ਚ ਪਿਸ਼ਾਬ ਪੀਵਾਂਗਾ। ਜੇ ਤੁਸੀਂ ਇਹ ਕਾਰਕੁਨੀ ਕਰ ਜਾਓ ਤੇ ਮੈਂ ਤੁਹਾਡੀ ਜੁੱਤੀ 'ਚ ਪਿਸ਼ਾਬ ਪੀਵਾਂਗਾ।
ਤੇ ਕੀ ਲੱਗਦਾ ਕਾਨੂੰਨ ਕਾਰਵਾਈ?
ਮੈਂ ਕਿਹਾ ਕੁਛ ਨਹੀਂ ਕਰੇਗੀ, ਇਹ ਟਾਈਮ ਤੇ ਕੁਛ ਨਹੀਂ ਕਰੇਗੀ। ਜੋ ਸਮਾਂ ਬੀਤ ਗਿਆ ਨਾ, ਉਹ ਕੁਛ ਨਹੀਂ ਕਰੇਗੀ। ਮੈਂ ਮੰਨ ਲੈਣਾ ਮੈਂ ਅੱਜ ਮੰਤਰੀ ਗਾ, ਮੁੱਖ ਮੰਤਰੀ ਗਾ ਮੈਂ ਪੰਜਾਬ ਦਾ, ਤੇ ਮੈਂ ਕੁਛ ਨਹੀਂ ਕਰਾਂਗਾ। ਕਿਉਂ ਨਹੀਂ ਕਰਾਂਗਾ? ਕਿਉਂ ਮੈਂ ਮੁੱਖ ਮੰਤਰੀ ਗਾ। ਮੈਂ ਇੱਥੇ ਸਮੇਂ ਦੇ ਵਿੱਚ ਪਰਚਾ ਕੇ ਸ਼ਾਮ ਨੂੰ ਟਾਲੀ ਜਾਣਾ, ਸ਼ਾਮ ਨੂੰ ਟਾਲੀ ਜਾਣਾ, ਸ਼ਾਮ ਨੂੰ ਟਾਲੀ ਜਾਣਾ, ਮੈਂ ਟਾਈਮ ਪਾਸ ਕਰਕੇ ਤੇ ਐਂਡ ਕੀ ਕਰਾਂਗਾ? ਆ ਬੱਚਾ ਬਲੀ, ਆ ਬੱਚਾ ਬਲੀ ਹੈਗਾ ਜੀ। ਧੀ ਨੂੰ ਕੀ ਮਿਲਿਆ? ਧੀ ਨੂੰ ਕੀ ਮਿਲਿਆ ਮੈਨੂੰ ਦੱਸੋ ਨਾ। ਮੇਰੇ ਘਰ ਵੀ ਧੀਆਂ ਵਾ ਪਰ
थाने में कैमरे के सामने उसकी स्टेटमेंट लिखनी होती है, ठीक है। अब लड़की की स्टेटमेंट लिख के पर्चा होगा उस लड़के के ऊपर और सख्त कार्रवाई होगी। पर और उस लड़के को जेल में काटेगा।
लड़का नजर के सामने आएगा, मार देंगे। लड़का सामने आएगा, मार देंगे। नहीं, ये कोई बात नहीं, वो
ये कानून के खिलाफ बात कर रहे हैं।
साहब जी,
देखो, ਪ੍ਰਿੰਸੀਪਲ ਜ਼ਰੂਰ ਹੋਣਾ ਚਾਹੀਦਾ ਨਾਲ। ਯਾਰ, ਜੋ ਵੀ ਸਟੇਟਮੈਂਟ ਜਿਹਦੇ ਖਿਲਾਫ ਵੀ ਲਿਖਾਉਣਗੇ, ਸਾਰਿਆਂ ਦੇ ਖਿਲਾਫ
ਪ੍ਰਿੰਸੀਪਲ ਜ਼ਰੂਰ ਹੋਣਾ ਚਾਹੀਦਾ ਨਾ ਨਾ, ਪ੍ਰਿੰਸੀਪਲ ਦੇ ਬੱਚਾ ਹੋਣਾ ਚਾਹੀਦਾ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਜਗਜੀਤ ਸਿੰਘ।
ਤੇ ਕੀ ਹੋਇਆ ਕੀ ਹੈ?
ਆ ਰਤੜਾ ਪਬਲਿਕ ਸਕੂਲ ਜੇ, ਇਹਦੇ ਅੰਦਰ ਇੱਕ ਕੁੜੀ ਦਾ ਰੇਪ ਹੋਇਆ ਜੇ, ਉਹ ਵੀ 5 ਸਾਲ ਦੀ ਕੁੜੀ ਜੇ।
ਕਿਹਨੇ ਕੀਤਾ?
ਆ ਇੱਥੇ ਖੋਖੇ ਵਾਲਾ ਮੁੰਡਾ ਜੇ ਨਿੱਕਾ ਜਿਹਾ, ਵੱਧ ਤੋਂ ਵੱਧ 17 18 ਸਾਲਾਂ ਦਾ ਹੋਣਾ ਦੇ, ਬਾਥਰੂਮ 'ਚ ਹੋਇਆ ਜੇ।
ਕਿੰਨੇ ਸਾਲ ਦੀ ਕੁੜੀ ਸੀ?
ਕੁੜੀ 5 ਸਾਲ ਦੀ, ਉਹਨੂੰ ਪੂਰਾ ਬੋਲਣਾ ਵੀ ਨਹੀਂ ਆਉਂਦਾ ਤੇ ਉਹਦੇ ਨਾਲ ਗਲਤ ਕੰਮ ਕੀਤਾ। ਸਕੂਲ ਵਾਲੇ ਕੀ ਕਰਦੇ, ਕੈਮਰੇ ਇਹਨਾਂ ਨੇ ਕਾਹਦੀ ਗੱਲੋਂ ਲਾਏ ਆ?
ਸਕੂਲ ਵਾਲੇ ਕੀ ਕਹਿ ਰਹੇ?
ਹੁਣ ਸਕੂਲ ਵਾਲੇ ਕਹਿੰਦੇ ਆ ਕਾਰਵਾਈ ਹੋਊਗੀ, ਉਹ ਸਾਨੂੰ ਨਹੀਂ ਪਤਾ। ਤੇ ਇਹਨਾਂ ਨੇ ਕੈਮਰੇ ਕਾਹਦੇ ਲਈ ਲਾਏ, ਅਸੀਂ ਇਹੋ ਪੁੱਛਣਾ ਚਾਹੁੰਦੇ ਬਸ ਇਹਨਾਂ।
ਤੁਹਾਨੂੰ ਕਿਹਨੇ ਦੱਸਿਆ ਕਿ ਇਹ ਕੰਮ ਹੋਇਆ?
ਉਹਨੇ ਕੁੜੀ ਨੇ ਆਪਣੀ ਮਾਂ ਨੂੰ ਦੱਸਿਆ। ਪਹਿਲਾਂ 2-3 ਦਿਨ ਕੁੜੀ ਆਪਣੇ ਸਕੂਲ ਨਹੀਂ ਆਉਂਦੀ ਰਹੀ।
ਅੱਛਾ ਜੀ।
ਠੀਕ ਹੈ ਜੀ, ਸਕੂਲ ਨਹੀਂ ਜਾਂਦੀ ਰਹੀ। ਉਹਨੇ ਐਂਡ ਤੇ ਦੱਸਿਆ ਆਪਣੀ, ਉਹਨੇ ਮਾਂ ਆਪਣੀ ਨੂੰ ਦੱਸਿਆ ਵੀ ਮੰਮੀ, ਮੇਰੇ ਨਾਲ ਇੱਦਾਂ ਬਾਥਰੂਮ 'ਚ ਕਿਸੇ ਮੁੰਡੇ ਨੇ ਇੱਦਾਂ ਕੀਤਾ ਵਾ। ਠੀਕ ਹੈ ਜੀ।
ਹੁਣ ਸਕੂਲ ਵਾਲਿਆਂ ਨੂੰ ਦੱਸਤਾ ਕਿ ਇਹ ਗੱਲ?
ਹਾਂਜੀ, ਤਾਂ ਸਕੂਲ ਵਾਲਿਆਂ ਨੇ ਮੁੰਡਾ ਲੁਕਾ ਲਿਆ। ਸਕੂਲ ਵਾਲੇ ਹੁਣ ਮੁੰਡਾ ਨਹੀਂ ਬਾਹਰ ਕੱਢਣ ਦੇ, ਅਸੀਂ ਤਾਂ ਕਰਕੇ ਸਾਰੇ ਜਾਣੇ ਇਕੱਠੇ ਹੋਏ।
ਮੰਗ ਕੀ ਕਰਦੇ ਹੋ ਜੀ?
ਹਾਂਜੀ, ਮੰਗ ਇਹ ਕਰਦੇ ਸਾਨੂੰ ਇਨਸਾਫ ਚਾਹੀਦਾ ਜੀ।
ਮੌਕੇ ਤੇ ਪੁਲਿਸ ਆਈ?
ਹਾਂਜੀ, ਮੌਕੇ ਤੇ ਨਹੀਂ ਪੁਲਿਸ ਆਈ, ਅੱਧੇ ਪੌਣੇ ਘੰਟੇ ਬਾਅਦ ਆਈ ਆ। ਤੂੰ ਸੁੱਤਾ ਵਾ? ਆਹੋ, ਅੱਧੇ ਪੌਣੇ ਘੰਟੇ ਬਾਅਦ ਪੁਲਿਸ ਆਈ ਆ।
ਤੇ ਪੁਲਿਸ ਕੀ ਕਹਿ ਰਹੀ ਹੁਣ?
ਪੁਲਿਸ ਕਹਿੰਦੀ ਤਾਂ ਇਨਸਾਫ ਮਿਲੂਗਾ ਤੁਹਾਨੂੰ।
ਠੀਕ ਹੈ।
हमारे भी छोड़ के जाते काम पे, हम लोग सुबह सुबह जाते काम पे, तो इनके ऊपर भरोसा करके रखे जाते। प्रिंसिपल क्या करती? कैमरा लगा हुआ, क्या करते हैं कैमरा लगा के?
कौन सा स्कूल है ये?
ये रत्ना पब्लिक है।
किस जगह पे है?
मीठा रोड बाईपास।
आपके बच्चे भी स्कूल में पढ़ते?
हाँ जी, दो दो।
दो बच्चे पढ़ते हैं।
आपको भी खतरा है फिर ऐसा?
हाँ, तो खतरा तो है ही फिर। हम लोग सुबह छोड़ के जाते काम पे, तो बच्चों तो होना ही फिर खुद ही कुछ।
मैडम, क्या नाम है आपका?
अंजलि है।
तो क्या हुआ कि आपकी बच्ची के साथ?
उसको शुक्रवार को स्कूल आया था, स्कूल में उसको जो पीरियड हुआ था, उसको बाद में फिर उसको बंदर है, उसको बाथरूम बाथरूम गया था, तो बाथरूम के बाद लेके उसको बंदर, उसको लड़का ने उसको खींच के बाथरूम लेके गया। बाथरूम लेके जाके उसको कपड़ा उपड़ा सारा उतर के उसको बलात्कार किया उसको।
किस लड़के ने किया?
लड़के ने तो कमरे में बंद है, मुझे भी नहीं पता।
स्कूल वाले क्या कह रहे हैं? अब स्कूल वाले क्या कह रहे हैं?
स्कूल वाला तो बोलती है कि अंदर बंद कर दिया, बोलती है कि उसको मम्मी पापा को बोलती है कि उसको उसको मम्मी पापा के साथ भेज दे। स्कूल वाले ने यही बात बोल दी है।
पुलिस वाले क्या कह रहे हैं आपको?
पुलिस वाले के साथ तो मेरा बात नहीं हुआ। पुलिस वाले तो देखते रहते हैं, पर पुलिस वाले तो कोई बात नहीं बोलती है।
ਹੈਲੋ, ਚਲੋ ਜੀ, ਮੈਨੇਜਮੈਂਟ ਦੇ ਬਾਰੇ ਕੀ ਕਹਿਣਾ ਚਾਹੋਗੇ ਸਕੂਲ ਦੀ?
ਯਾਰ, ਮੈਂ ਕੀ ਕਹਾਂ? ਮੈਨੂੰ ਪੁੱਛੋ ਜਿਹੜੀ ਗੱਲ ਪੁੱਛਣੀ, ਮੈਂ ਕੀ ਕਹਾਂ?
ਪੁੱਛਣ ਤੇ ਡਿਆ ਸਰ, 5 ਸਾਲ ਦੀ ਬੱਚੀ ਦਾ ਰੇਪ ਹੋਇਆ ਸਕੂਲ ਦੇ ਵਿੱਚ, ਕੀ ਕਹਿਣਾ ਚਾਹੋਗੇ ਸਕੂਲ ਬਾਰੇ? ਕਿੱਦਾਂ ਦਾ ਸਕੂਲ ਹੈ?
ਜਿਹੜੇ ਬੱਚੀ ਦੇ ਮਾਪਿਓ ਨੇ ਕੰਪਲੇਂਟ ਕੀਤੀ ਹੈ, ਉਹਦਾ ਅਸਰ ਕੀਤਾ। ਮੁੰਡੇ ਨੂੰ ਕਿਹਾ ਵੀ ਤੇਰਾ ਨਾਂ ਕੱਟਤਾ, ਹੋਰ ਅਸੀਂ ਕੀ ਕਰ ਸਕਦੇ ਹਾਂ?
ਅੱਛਾ, ਤੁਸੀਂ ਬੱਚੇ ਤੇ ਕਾਰਵਾਈ ਕਰ ਦਿੱਤੀ ਆ?
ਹਾਂ।
ਸਕੂਲੋਂ ਨਾਂ ਕੱਟ ਦਿੱਤਾ ਗਿਆ?
ਹਾਂ।
ਲਓ ਜੀ,
ਕੋਈ ਅਗਲੀ ਕਾਰਵਾਈ ਕੀ ਹੋਈ ਹੈ? ਕੋਈ ਪੁਲਿਸ ਦੇ ਹਵਾਲੇ ਕੀਤਾ ਉਸ ਬੱਚੇ ਨੂੰ?
ਪੁਲਿਸ ਨੂੰ ਇਨਫੋਰਮ ਕਰਤਾ ਗਿਆ।
ਪੁਲਿਸ ਇਨਫਾਰਮ ਕਰਤਾ, ਪੁਲਿਸ ਆਈ ਦੀ ਹੈ।
ਪੁਲਿਸ ਨੂੰ ਇਨਫੋਰਮ ਕਰਤਾ ਉਹਨਾਂ ਨੇ।